ਸਭ ਤੋਂ ਪਹਿਲਾਂ ਮੈਂ ਹੁਸ਼ਿਆਰਪੁਰ ਦੇ ਸਾਰੇ ਮੀਡੀਆ ਦੇ ਸਾਥੀਆਂ ਦਾ ਦਿਲੋਂ ਧੰਨਵਾਦ ਕਰ ਰਿਹਾ ਕਿ ਆਪ ਸਭ ਅੱਜ ਸਾਡੀ ਇਸ ਅਤੀ ਮਹੱਤਵਪੂਰਨ ਜਿਹੜੀ ਮੀਟਿੰਗ ਹੈ, ਉਸ ਨੂੰ ਕਵਰ ਕਰਨ ਲਈ ਪਹੁੰਚੇ ਹੋ। ਆਪ ਜੀ ਦੇ ਮਾਧਿਅਮ ਦੇ ਰਾਹੀਂ ਮੈਂ ਜਿਹੜੀ ਖਬਰ ਅੱਜ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਇੱਕ ਸ਼ੋਕ ਦੀ ਲਹਿਰ, ਸਾਰੇ ਬਹੁਤ ਉਦਾਸ ਨੇ। ਸਾਡਾ ਪੰਜਾਬ ਦਾ ਇੱਕ ਹੋਣਹਾਰ ਪੁੱਤ, ਜਿਨ ਪੰਜਾਬੀ ਸੱਭਿਆਚਾਰ ਲਈ, ਪੰਜਾਬੀ ਸੰਗੀਤ ਜਗਤ 'ਚ ਵੱਡਾ ਨਾਮ ਕਮਾਇਆ, ਰਾਜਵੀਰ ਜਵੰਦਾ, ਉਹ ਇੱਕ ਬਹੁਤ ਦਰਦਨਾਕ ਸੜਕ ਹਾਦਸੇ ਜਿਹਦੇ ਕਰਕੇ 10 ਦਿਨ, 11 ਦਿਨ ਤੋਂ ਸਾਰੇ ਅਸੀਂ ਅਰਦਾਸਾਂ ਬੇਨਤੀਆਂ ਕਰ ਰਹੇ ਸੀ, ਪਰ ਪਰਮਾਤਮਾ ਦਾ ਜੋ ਭਾਣਾ ਹੈ, ਉਹ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਮੈਂ ਆਪਣੇ ਵੱਲੋਂ ਤੇ ਸਾਡੇ ਸਾਰੇ ਸਾਥੀਆਂ ਵੱਲੋਂ, ਸਾਡੇ ਸਾਰੇ ਵਿਧਾਇਕ ਸਾਹਿਬਾਂ ਵੱਲੋਂ, ਦੀਪਕ ਬਾਲੀ ਜੀ ਵੱਲੋਂ, ਅਸੀਂ ਪੂਰੀ ਪਾਰਟੀ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਰਾਜਵੀਰ ਨੂੰ ਮੁਹੱਬਤ ਕਰਨ ਵਾਲੇ, ਜਿਹੜੇ ਲੋਕ ਉਹਨਾਂ ਨੂੰ ਨਹੀਂ ਵੀ ਮਿਲੇ ਸੀ, ਉਹ ਵੀ ਪਿਛਲੇ 10 ਦਿਨਾਂ ਵਿੱਚ ਹਰ ਕੋਈ ਦਾ ਕਿਸੇ ਦਾ ਨਾ ਸਭ ਦਾ ਰਿਸ਼ਤਾ ਬਣ ਗਿਆ ਸੀ ਰਾਜਵੀਰ ਨਾਲ। ਪਿੱਛੋਂ ਸਾਰੇ ਚਾਹਣ ਵਾਲਿਆਂ ਨੂੰ ਤੇ ਪਰਿਵਾਰ ਨੂੰ, ਇੰਡਸਟਰੀ ਦੇ ਉਹਦੇ ਸਾਥੀ ਭਰਾਵਾਂ ਨੂੰ ਜਿਹੜਾ ਹੈ ਭਾਣਾ ਮੰਨਣ ਦਾ ਬਲ ਬਖਸ਼ਣ। ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੀ ਡਿਊਟੀ ਲੱਗੀ ਹੈ। ਸਾਨੂੰ ਇਹ ਉਹਨੇ ਜ਼ਿੰਮੇਵਾਰੀ ਦਿੱਤੀ ਹੈ, ਕਿਉਂਕਿ ਉਹਨਾਂ ਦੀ ਇੱਛਾ ਹੈ ਤੇ ਉਹਨਾਂ ਦੀ ਸ਼ਰਧਾ ਹੈ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦਾ ਜਿਹੜਾ 350 ਸਾਲਾ ਸ਼ਹਾਦਤ ਸ਼ਤਾਬਦੀ ਆ ਰਹੀ ਹੈ, ਉਸ ਨੂੰ ਪੰਜਾਬ ਸਰਕਾਰ ਵੱਡੇ ਪੱਧਰ ਤੇ ਮਨਾਵੇ। ਉਸ ਦੇ ਲਈ ਜਿਵੇਂ ਪਿਛਲੇ ਕਈ ਦਿਨਾਂ ਤੋਂ ਤਿਆਰੀਆਂ ਲੱਗੀਆਂ, ਪਰਸੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਸਾਰੇ ਸੰਤਾਂ, ਮਹਾਂਪੁਰਖਾਂ, ਸੰਪਰਦਾਵਾਂ, ਸਿੱਖ ਸਕਾਲਰਸ ਨੂੰ ਮਿਲੇ ਹੈ ਤੇ ਦਿਨ ਰਾਤ ਜਿਹੜੀ ਮਿਹਨਤ ਚੱਲ ਰਹੀ ਹੈ, ਹਰ ਰੋਜ਼ ਸਾਡੇ ਤੋਂ ਰਿਪੋਰਟਿੰਗ ਲੈਂਦੇ ਤੇ ਹਰ ਹਫਤੇ ਵੀਕਲੀ ਰਿਵਿਊ ਹੁੰਦਾ। ਉਸੇ ਸੰਬੰਧ ਚ ਅਸੀਂ ਅੱਜ ਸਵੇਰੇ ਪਠਾਨਕੋਟ ਤੇ ਹੁਣ ਅੱਜ ਹੁਸ਼ਿਆਰਪੁਰ ਪਹੁੰਚੇ ਹਾਂ। ਚਾਰ ਨਗਰ ਕੀਰਤਨ ਜੋ ਨਿਕਲਨੇ ਆ, ਉਹਨਾਂ ਵਿੱਚੋਂ ਇੱਕ ਪ੍ਰਮੁੱਖ ਨਗਰ ਕੀਰਤਨ ਸ਼੍ਰੀਨਗਰ ਤੋਂ ਆਰੰਭਿਆ ਜਾਣਾ 19 ਨਵੰਬਰ ਨੂੰ। ਖੁਦ ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮੁੱਖ ਮੰਤਰੀ ਜੰਮੂ ਕਸ਼ਮੀਰ ਹੋਣਗੇ। ਉਹ 19 ਨਵੰਬਰ ਨੂੰ ਚੱਲ ਕੇ ਸ਼ਾਮੀ 20 ਨਵੰਬਰ ਨੂੰ ਸ਼ਾਮੀ ਜਿਹੜਾ ਹੈ, ਉਹ 19 ਨਵੰਬਰ ਸ਼ਾਮ ਨੂੰ ਜੰਮੂ ਪਹੁੰਚੂਗਾ ਤੇ ਫਿਰ 20 ਨਵੰਬਰ ਨੂੰ ਜੰਮੂ ਤੋਂ ਚੱਲ ਕੇ 20 ਨਵੰਬਰ ਸ਼ਾਮੀ ਪਠਾਨਕੋਟ ਪਹੁੰਚੂਗਾ ਤੇ ਫਿਰ 21 ਨਵੰਬਰ ਨੂੰ ਪਠਾਨਕੋਟ ਤੋਂ ਚੱਲ ਕੇ ਜਿਹੜਾ ਮੀਰਥਲ ਤੋਂ ਹੁਸ਼ਿਆਰਪੁਰ ਦੀ ਜਿਹੜੀ ਜੁਰਿਸਡਿਕਸ਼ਨ ਸ਼ੁਰੂ ਹੋ ਜਾਂਦੀ ਹੈ, ਮੁਕੇਰੀਆਂ, ਦਸੂਹਾ ਹੁੰਦੇ ਹੋਏ ਜਿਹੜਾ ਨਗਰ ਕੀਰਤਨ ਹੈ, 21 ਤਰੀਕ ਨੂੰ ਰਾਤ ਸਾਡੇ ਸਤਿਕਾਰਯੋਗ ਸੰਤ ਬਾਬਾ ਹਰਨਾਮ ਸਿੰਘ ਜੀ ਦਾ ਜੋ ਸਥਾਨ ਹੈ ਰਾਮਪੁਰ ਖੇੜੇ ਦਾ, ਉੱਥੇ ਜਿਹੜੇ ਹੈ ਨਾਈਟ ਹਾਲਟ ਹੋਊਗਾ ਤੇ ਫਿਰ 22 ਤਰੀਕ ਨੂੰ ਰਾਮਪੁਰ ਖੇੜੇ ਤੋਂ ਨਗਰ ਕੀਰਤਨ ਆਰੰਭ ਹੋ ਕੇ ਜਿਹੜਾ ਹੈ ਅਨੰਦਪੁਰ ਸਾਹਿਬ ਵਾਇਆ ਹਰਿਆਣਾ, ਸ਼ਾਮ 84 ਹੁੰਦੇ ਹੋਏ, ਹੁਸ਼ਿਆਰਪੁਰ ਸਾਰਾ ਸ਼ਹਿਰ ਹੁੰਦੇ ਹੋਏ, ਮਾਲਪੁਰ, ਗੜ੍ਹਸ਼ੰਕਰ ਹੁੰਦੇ ਹੋਏ ਅਨੰਦਪੁਰ ਸਾਹਿਬ ਪਹੁੰਚੂਗਾ। ਇਸ ਦੇ ਵਿੱਚ ਜਿੱਥੇ 21 ਤਰੀਕ, 22 ਤਰੀਕ ਨੂੰ ਜਦੋਂ ਸਵੇਰੇ ਨਗਰ ਕੀਰਤਨ ਆਰੰਭਿਆ ਜਾਊਗਾ ਹੁਸ਼ਿਆਰਪੁਰ ਦੇ ਵਿੱਚ, ਤਾਂ ਰਾਮਪੁਰ ਖੇੜੇ ਵੀ ਗਾਰਡ ਆਫ ਆਨਰ, ਜ਼ਿਲ੍ਹਾ ਪ੍ਰਸ਼ਾਸਨ, ਜ਼ਿਲ੍ਹਾ ਪੁਲਿਸ ਵੱਲੋਂ ਤੇ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਵੀ ਸੈਸ਼ਨ ਚੌਂਕ 'ਚ ਵੀ ਗਾਰਡ ਆਫ ਆਨਰ ਹੋਊਗਾ। 110 ਕਿਲੋਮੀਟਰ ਦੀ ਜਿੰਨੀਆਂ ਸੜਕਾਂ 'ਚ ਜੋ ਵੀ ਕਮੀ ਹੈ, ਅੱਜ ਉਹਦੇ ਸਾਰੇ ਇੰਸਟਰਕਸ਼ਨਸ ਜਾਰੀ ਹੋ ਗਏ। ਅਗਲੇ 15 ਤੋਂ 20 ਦਿਨ ਦੇ ਵਿੱਚ ਉਹ ਸਾਰੀ ਸੜਕਾਂ ਦੀ ਰਿਪੇਅਰ ਹੋਊਗੀ। ਨਗਰ ਕੀਰਤਨ ਦੇ ਦੌਰਾਨ ਉਹਨਾਂ ਸੜਕਾਂ ਦੀ ਸਫਾਈ, ਉੱਥੇ ਪ੍ਰੋਪਰ ਵਾਟਰਸ ਦੇ ਨਾਲ ਸਾਈਡਾਂ ਤੇ ਚੂਨਾ, ਝੰਡੇ ਲਾ ਕੇ, ਜਿਹੜੇ ਨਗਰ ਪੰਚਾਇਤ ਦੀ ਜ਼ਿੰਮੇਵਾਰੀ ਹੈ, ਤਾਂ ਕਿ ਜਿੰਨਾ ਸਤਿਕਾਰ ਸਾਡੇ ਸਾਰੇ ਵਿਧਾਇਕ ਸਾਥੀ, ਸਾਡੀ ਸਾਰੀ ਟੀਮ, ਸਾਰੀ ਆਰਗੇਨਾਈਜੇਸ਼ਨ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਦਿਨ ਰਾਤ ਬਤੌਰ ਸੇਵਾਦਾਰ ਬਣ ਕੇ ਜਿਹੜਾ ਹੈ ਮਿਹਨਤ ਕਰੂਗਾ। ਤੇ ਨਾਲ ਹੀ 1 ਨਵੰਬਰ ਤੋਂ ਲੈ ਕੇ 18 ਨਵੰਬਰ ਦੇ ਵਿੱਚ ਜਿਹੜਾ ਲਾਜਵੰਤੀ ਸਟੇਡੀਅਮ, ਐਗਜ਼ੈਕਟ ਡੇਟ ਤੁਹਾਨੂੰ 2-4 ਦਿਨ 'ਚ ਦੱਸ ਦਾਂਗੇ, ਇੱਕ ਲਾਈਟ ਐਂਡ ਸਾਊਂਡ ਸ਼ੋਅ ਹੋਊਗਾ ਗੁਰੂ ਸਾਹਿਬ ਜੀ ਦੇ ਜੀਵਨ ਬਾਰੇ, ਉਹਨਾਂ ਦੀ ਸ਼ਹਾਦਤ ਬਾਰੇ। ਉਹ ਵੀ ਮੇਰੀ ਆਪ ਸਭ ਦੇ ਮਾਧਿਅਮ ਦੇ ਰਾਹੀਂ ਬੇਨਤੀ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪ ਜੀ ਨੇ ਉਸ ਦੇ ਵਿੱਚ ਵੀ ਸ਼ਾਮਿਲ ਹੋਣਾ। ਤੇ ਇਸ ਨਗਰ ਕੀਰਤਨ ਦੇ ਵਿੱਚ ਜਿੱਥੋਂ ਜਿੱਥੋਂ ਸਾਰੇ ਸਰਪੰਚ ਸਾਹਿਬਾਨਾਂ ਨੂੰ ਜਿਹੜੇ ਹੈ, ਸਾਰੇ ਮੰਦਰ ਕਮੇਟੀਆਂ ਨੂੰ, ਸਾਰੇ ਗੁਰਦੁਆਰਾ ਕਮੇਟੀਆਂ ਨੂੰ, ਡਿਸਟ੍ਰਿਕਟ ਬਾਰ ਐਸੋਸੀਏਸ਼ਨਸ ਨੂੰ, ਬਾਰ ਐਸੋਸੀਏਸ਼ਨਸ ਨੂੰ, ਮਾਰਕੀਟ ਐਸੋਸੀਏਸ਼ਨਸ ਨੂੰ, ਵਪਾਰ ਮੰਡਲਾਂ ਨੂੰ, ਸਭ ਨੂੰ ਜਿਹੜਾ ਹੈ ਸੱਦਾ ਜਾਊਗਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ। ਆਪ ਸਭ ਦੇ ਇਸ ਇੱਕ ਸੁਨਹਿਰੀ ਮੌਕੇ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਇਕੱਲੇ ਇੱਕ ਧਰਮ ਦੇ ਜਾਂ ਇੱਕ ਕੌਮ ਦੇ ਨਹੀਂ, ਉਹਨੇ ਆਪਣੀ ਸ਼ਹਾਦਤ ਮਾਨਵਤਾ ਦੇ ਲਈ ਦਿੱਤੀ ਹੈ, ਹਿਊਮਨ ਰਾਈਟਸ ਲਈ ਦਿੱਤੀ ਹੈ। ਉਹ ਹਿਊਮਨ ਰਾਈਟਸ ਦੇ ਸਭ ਤੋਂ ਵੱਡੇ ਉਹ ਜਿਹੜੇ ਹੈ ਇੱਕ ਸਿੰਬਲ ਨੇ, ਇੱਕ ਆਈਡਲ ਨੇ। ਤੇ ਹੁਸ਼ਿਆਰਪੁਰ ਦੀ ਇਹ ਸਾਰੀ ਜ਼ਿਲ੍ਹਾ ਜਿਹੜੀ ਤਿਆਰੀਆਂ ਉਹ ਅਸੀਂ ਚੈੱਕ ਕੀਤੀਆਂ ਨੇ, ਜੋ ਵੀ ਕਮੀਆਂ ਜੋ ਸਾਨੂੰ ਲੱਗੀਆਂ, ਜੋ ਸੁਝਾਅ ਆਏ, ਉਹਨਾਂ ਦੇ ਉੱਤੇ ਵੀ ਕੰਮ ਕਰਕੇ ਇਹਨੂੰ ਸੰਪੂਰਨ ਕਰਾਂਗੇ। ਧੰਨਵਾਦ ਜੀ। ਮੇਰੇ ਬਾਲੀ ਸਾਹਿਬ ਮੇਰੇ ਨਾਲ ਨੇ, ਸਾਡੇ ਐਡਵਾਈਜ਼ਰ ਨੇ ਟੂਰਿਜ਼ਮ ਮਹਿਕਮੇ ਦੇ, ਇਹ ਵੀ 2 ਮਿੰਟ।
ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਦੇ ਸਬੰਧ 'ਚ ਅੱਜ ਅਸੀਂ ਇੱਥੇ ਆਏ ਸੀ ਤੇ ਜਿਵੇਂ ਬੈਂਸ ਸਾਹਿਬ ਨੇ ਦੱਸਿਆ ਸਾਰਾ ਬਿਊਰਾ ਕਿ ਕਿੱਥੋਂ ਚੱਲ ਕੇ ਕਿੱਥੇ ਤੱਕ ਪਹੁੰਚੇਗਾ, ਕਿੱਥੇ ਗੁਰੂ ਮਹਾਰਾਜ ਇੱਕ ਰਾਤ ਰੁਕਣਗੇ, ਉਸ ਤੋਂ ਬਾਅਦ ਅਗਾਂਹ ਚੱਲੇਗਾ, ਕਿੰਨੀ ਸ਼ਰਧਾ ਨਾਲ ਇਹ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾਣਾ, ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ। ਔਰ ਉਸ ਤੋਂ ਬਾਅਦ ਤੁਸੀਂ ਜਿਹੜੀ ਸਰਕਾਰ ਦੀ ਸੀਰੀਅਸਨੈਸ, ਕੰਸਰਨ ਜਿਹੜਾ ਆ, ਸ਼ਰਧਾ, ਸਤਿਕਾਰ, ਇਸ ਗੱਲ ਤੋਂ ਲਾ ਸਕਦੇ ਹਾਂ ਕਿ ਸਾਡੇ ਕਿੰਨੇ ਸਤਿਕਾਰਯੋਗ ਐਮਐਲਏ ਸਾਹਿਬਾਨ ਆਪ ਆਏ ਨੇ, ਜਿਹੜੇ ਆਪ ਨਹੀਂ ਆਏ ਉਹਨਾਂ ਦੇ ਨੁਮਾਇੰਦੇ ਆਏ ਨੇ। ਤੋ ਇਸ ਗੱਲ ਤੋਂ ਤੁਸੀਂ ਮੰਨ ਸਕਦੇ ਆ ਕਿ ਸਰਕਾਰ ਇਸ ਦਿਹਾੜੇ ਨੂੰ ਆਪਣੇ ਤੇ ਅਸੀਸ ਵਾਂਗ ਸਮਝਦੀ ਆ ਕਿ ਅਕਾਲ ਪੁਰਖ ਨੇ ਅਸੀਸ ਦਿੱਤੀ ਸਾਨੂੰ ਕਿ ਸਾਡੀ ਸਰਕਾਰ ਦੇ ਸਮੇਂ 'ਚ ਦਿਹਾੜਾ ਆਇਆ ਤੇ ਔਰ ਐਸੀ ਉਦਾਹਰਣ ਜਿਹੜੀ ਆ ਸਮੁੱਚੀ ਮਾਨਵਤਾ 'ਚ ਕਿਤੇ ਨਹੀਂ ਮਿਲਦੀ। ਸੋ ਅਸੀਂ ਤੁਹਾਡੇ ਜ਼ਰੀਏ ਇਹ ਜਿੱਥੇ ਜਿੱਥੇ ਵੀ ਇਹ ਸਾਡੇ ਜਿਹੜੇ ਵਿਚਾਰ ਆ, ਸਾਡੀ ਬੋਲ ਆ, ਉਹ ਪਹੁੰਚਣਗੇ, ਉਹਨਾਂ ਨੂੰ ਇਹੀ ਬੇਨਤੀ ਕਰਦੇ ਆ ਕਿ ਤੁਸੀਂ ਆਓ, ਸਰਕਾਰ ਸੇਵਾਦਾਰ ਵਾਂਗ ਸੇਵਾ ਕਰੇਗੀ। ਇਹਦੀ ਰਹਿਨੁਮਾਈ, ਇਹਦੀ ਸਰਪ੍ਰਸਤੀ, ਇਹਦਾ ਵਿੱਚ ਸਾਰੇ ਪ੍ਰਬੰਧ ਜਿਹੜੇ ਤੁਹਾਡੀ ਸਰਪ੍ਰਸਤੀ 'ਚ ਹੋਣੇ ਆ। ਗੁਰੂ ਮਹਾਰਾਜ ਆ ਰਹੇ ਆ, ਜਿੱਡੀ ਵੱਡੀ ਉਹਨਾਂ ਦੀ ਸ਼ਹਾਦਤ ਆ, ਉੱਡਾ ਵੱਡਾ ਦਿਹਾੜਾ ਜਿਹੜਾ ਹੈ, ਪੂਰੀ ਲੋਕਾਈ ਦੇ ਵਿੱਚ ਜਾਵੇ, ਕਿ ਇਸ ਸ਼ਹਿਰ 'ਚ ਇੰਨਾ ਭਾਰੀ ਇਕੱਠ ਹੋਇਆ, ਇਹਨਾਂ ਦੇ ਚਿਹਰਿਆਂ ਤੇ ਇੰਨਾ ਨੂਰ ਸੀ, ਇੰਨੀ ਸ਼ਰਧਾ ਸੀ, ਇੰਨਾ ਸਤਿਕਾਰ ਸੀ। ਸੋ ਤੁਹਾਡੇ ਜ਼ਰੀਏ ਸਾਰੇ ਪ੍ਰਬੰਧ ਬਹੁਤ ਆਲਾ ਕਿਸਮ ਦੇ ਹੋ ਗਏ ਆ ਔਰ ਬਿਲਕੁਲ ਹਰ ਇੱਕ ਪ੍ਰਬੰਧ, ਹਰ ਇੱਕ ਤਰ੍ਹਾਂ ਦੇ ਪੁਖਤਾ ਪ੍ਰਬੰਧਾਂ ਬਾਰੇ ਬੈਂਸ ਸਾਹਿਬ ਨੇ ਜਾਣਕਾਰੀ ਦਿੱਤੀ ਆ। ਤੁਹਾਨੂੰ ਇਹੀ ਬੇਨਤੀ ਆ ਕਿ ਤੁਸੀਂ ਵੱਧ ਤੋਂ ਵੱਧ ਆਓ, ਗੁਰੂ ਸਾਹਿਬ ਦੇ ਅੱਗੇ ਆਪਣਾ ਮਸਤਕ ਝੁਕਾਓ, ਆਸ਼ੀਰਵਾਦ ਲਓ। ਔਰ ਮੇਰੇ ਹਿਸਾਬ ਨਾਲ ਇਹ ਸਾਡੀ ਇਸ ਉਹਨਾਂ ਦੇ ਲਈ ਆਉਣਾ, ਸਤਿਕਾਰ ਦੇਣ ਤੋਂ ਵੱਡੀ ਸਾਡਾ ਕੋਈ ਯੋਗਦਾਨ ਨਹੀਂ ਹੋ ਸਕਦਾ ਸੀ। ਸੋ ਅੱਜ ਅਸੀਂ ਇਸ ਕਰਕੇ ਇੱਥੇ ਆਏ ਹਾਂ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।